ਲਓ ਜੀ ਦੋਸਤੋ, ਆਹ ਦੋ ਗੋਲੀਆਂ ਜੇ, ਇਹ ਤੁਸੀਂ ਅੱਖ ਦੇ ਵਿੱਚ ਪਾਉਣੀਆਂ ਵਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬੋਰਡਰ ਲਾਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਤੁਹਾਨੂੰ ਦੋਸਤੋ ਆਪਾਂ ਜਿਹੜਾ ਵਾ ਆਪਣਾ ਅਜਮੂਦਾ ਨੁਕਤਾ ਹੀ ਆ, ਤੇ ਪਹਿਲੇ ਵੀ ਆਪਾਂ ਕਰੀਦਾ ਵਾ, ਤੇ ਮੈਂ ਚਲੋ ਆਪਣੇ ਭਰਾਵਾਂ ਨੂੰ ਜਿਹੜਾ ਵਾ ਇਸਤੇਮਾਲ ਕੀਤਾ ਵਾ। ਤੇ ਆਹ ਇੱਕ ਆਪਣੀ ਪੱਠੀ ਆ, ਠੀਕ ਹੈ ਜੀ। ਇਹ ਜਿਹੜੀ ਆ ਇਹਦੀ ਅੱਖ ਜਿਹੜੀ ਆ ਵੇਖੋ ਖਰਾਬ ਹੋਈ, ਜਿਵੇਂ ਕਿ ਬੱਚਿਆਂ ਦੀਆਂ ਅੱਖਾਂ ਅੱਜ ਕੱਲ੍ਹ ਖਰਾਬ ਹੁੰਦੀਆਂ ਪਈਆਂ ਵਾ ਕਾਫੀ ਭਰਾਵਾਂ ਦੇ। ਚਲੋ ਵੀ ਆਪਣਾ WhatsApp ਤੇ ਮੈਸੇਜ ਆ ਜਾਂਦਾ, ਵੀਰ ਜੀ ਕਈਆਂ ਦੇ ਕਬੂਤਰ ਬਿਮਾਰ ਹੋਏ ਆ, ਕਈਆਂ ਦੀਆਂ ਜਿਵੇਂ ਅੱਖਾਂ ਖਰਾਬ ਹੋਈਆਂ ਵਾ। ਤੇ ਇਹਦੇ ਵਾਸਤੇ ਦੋਸਤੋ ਆਪਾਂ ਜਿਹੜਾ ਤੁਹਾਨੂੰ ਅੱਜ ਨੁਕਤਾ ਦੱਸਾਂਗੇ ਜੀ। ਤੇ ਆਪਣੇ ਜਿਹੜੇ ਆ ਜੀ ਚਾਹਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਹੁੰਦਲ ਸਾਹਿਬ ਜੀ ਨੇ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਇਹਦੇ ਖੇਮਕਰਨ ਤੋਂ ਜਿਹੜੇ ਆ ਬਾਊ ਮਸੀਹ ਜੀ ਤੇ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖੇਮਕਰਨ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਜੱਸ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਕਾਲਾ ਜੱਟ ਜੀ ਆ, ਉਹਨਾਂ ਦਾ ਵੀ ਧੰਨਵਾਦ ਆਪਣੀ। ਤੇ ਲਾ ਲਓ ਨਾ ਤੁਹਾਨੂੰ ਆਪਾਂ ਸ਼ੌਂਕ ਹੀ ਮੈਂ ਥੋੜ੍ਹਾ ਬਹੁਤਾ ਕਰਾ ਦਿੰਦੇ ਆ। ਤੇ ਆਹ ਆਪਣੇ ਘਰ ਦੀ ਇੱਕ ਫੀਮੇਲ ਆ, ਪੱਠੀ ਆ, ਯੰਗ ਪੱਠੀ ਆ ਜੀ, ਮੱਕੀ ਜ਼ਿਆਦਾ ਏਜ ਦੀ ਨਹੀਂ ਹੋਈ, ਤੇ ਇਹਦੀ ਵੀ ਜਿਹੜੀ ਇਹਦੀ ਅੱਖ ਖਰਾਬ ਹੋ ਗਈ ਆ, ਆਹ ਤੁਸੀਂ ਦੇਖ ਸਕਦੇ ਜੇ। ਤੇ ਇਹਦੇ ਵਾਸਤੇ ਜਿਹੜਾ ਆਪਾਂ ਦੋਸਤੋ ਨੁਕਤਾ ਕੀਤਾ ਵਾ, ਉਹ ਆਪਾਂ ਤੁਹਾਨੂੰ ਜਿਹੜਾ ਅੱਜ ਆਪਾਂ ਅਜਮਾਇਆ ਵਾ, ਉਹ ਜਿਹੜਾ ਆਪਾਂ ਭਰਾਵਾਂ ਦੇ ਨਾਲ ਸ਼ੇਅਰ ਕਰਾਂਗੇ ਜੀ। ਤੇ ਜਿਹੜੀ ਆ ਵੀਡੀਓ ਤੁਸੀਂ ਸਕਿੱਪ ਨਹੀਂ ਕਰਨੀ ਮੇਰੇ ਭਰਾਵਾਂ ਨੇ, ਗਾਂਹ ਨਹੀਂ ਕੱਢਣੀ, ਬੜੇ ਤਰੀਕੇ ਨਾਲ ਵੇਖਿਓ, ਕੱਲੀ ਕੱਲੀ ਤੁਹਾਨੂੰ ਜੇ ਆਪਾਂ ਚੀਜ਼ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਮੈਡੀਸਨ ਤੇ ਜਾਣਾ, ਆਹ ਗੋਲੀ ਇੱਕ ਆਫਲੋਕਸਿਨ ਦੀ, ਠੀਕ ਹੈ ਜੀ, ਇੱਕ ਟੈਬਲੇਟ ਆਉਂਦੀ ਆ, ਤੇ ਇੱਥੇ ਲਿਖਿਆ ਵੀ ਤੁਹਾਨੂੰ ਆਪਾਂ ਜ਼ੂਮ ਕਰਕੇ ਵੀ ਦਿਖਾ ਦਿੰਦੇ ਆ ਜੀ, ਲਾਗੇ ਕਰਕੇ। ਆਹ ਦੇਖੋ ਜੀ। ਲਓ ਜੀ ਦੋਸਤੋ, ਬਿਲਕੁਲ ਕਲੀਅਰ ਆਪਾਂ ਕਰਤੀ ਜੀ ਆਫਲੋਕਸਿਨ ਟੈਬਲੇਟ, ਠੀਕ ਹੈ ਜੀ। ਤੇ ਜਿਹੜੀ ਆ ਇਹ ਤੁਸੀਂ ਡਾਕਟਰ ਕੋਈ ਵੀ ਮੈਡੀਕਲ ਤੇ ਜਾ ਕੇ, ਮੈਡੀਕਲ ਜਿਹੜੀ ਸ਼ੋਪ ਹੁੰਦੀ ਆ ਉਹਨਾਂ ਕੋਲ ਜਾ ਕੇ ਤੁਸੀਂ ਜਿਹੜੀ ਮੈਡੀਸਨ ਲੈ ਆਉਣੀ ਹੈ, ਤੇ ਆਹ ਤੈਨੂੰ ਇਹ ਕਲਰ ਦੀ ਲਿਆਉਣੀ ਹੈ ਜੀ, ਪੀਲੇ ਦੀ, ਠੀਕ ਹੈ ਜੀ। ਆਹ ਲਓ, ਆਹ ਜੇ ਗੋਲੀ ਤੇ ਆਪਾਂ ਤੁਹਾਨੂੰ ਇਹਦਾ ਜਿਹੜਾ ਕਲਰ ਆ ਆਪਾਂ ਦਿਖਾ ਦਿੱਤਾ ਵਾ ਵੀ ਕਿੱਦਾਂ ਦੀ ਇਹ ਦਿਖਦੀ ਆ। ਤੇ ਆਹ ਦੇਖ ਲਓ, ਆਫਲੋਕਸਿਨ ਦੋ ਸੌ ਐਮ ਜੀ, ਦੋ ਸੌ ਐਮ ਜੀ ਹੀ ਜਿਹੜੀ ਆ ਤੁਸੀਂ ਜਿਹੜੀ ਆ ਟੈਬਲੇਟ ਲੈਣੀ ਆ, ਠੀਕ ਹੈ ਜੀ। ਆ ਲਓ ਜੀ, ਆਪਾਂ ਭਰਾਵਾਂ ਨੂੰ ਬਿਲਕੁਲ ਹੀ ਆਪਾਂ ਜਿਹੜੀ ਕਲੀਅਰ ਕੀਤੀ ਆ। ਤੇ ਜਿਹੜਾ ਆਪਣੇ ਕਬੂਤਰ ਆ, ਜਿਵੇਂ ਕਿ ਆਹ ਮਾਦੀ ਆਪਣੇ ਕੋਲ ਜੀ ਕਬੂਤਰੀ ਆ ਜੀ, ਇਹਦੀ ਜਿਹੜੀ ਆ ਅੱਖ ਆ, ਸਭ ਤੋਂ ਪਹਿਲਾਂ ਤਾਂ ਤੁਸੀਂ ਇੱਦਾਂ ਕਰਨਾ ਵਾ, ਕਿਉਂਕਿ ਇਹ ਜਿਹੜੇ ਜਦੋਂ ਇਹਨਾਂ ਦੀਆਂ ਬੱਚਿਆਂ ਦੀਆਂ ਆਪਣੇ ਬੱਚੇ ਜਿਹੜੇ ਹੁੰਦੇ ਜਾਂ ਬਿਮਾਰ ਹੋਏ ਹੁੰਦੇ ਆ, ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋਈਆਂ ਹੁੰਦੀਆਂ, ਖਾਸ ਕਰਕੇ ਭਾਵੇਂ ਤੁਹਾਡਾ ਵੱਡਾ ਕਬੂਤਰ ਹੀ ਆ ਤੇ ਭਾਵੇਂ ਜਿਹੜੇ ਅੱਜ ਕੱਲ੍ਹ ਬੱਚੇ ਜਿਵੇਂ ਆ ਵੀ ਆਪਣੇ ਬਰਸਾਤਾਂ ਦੇ ਦਿਨ ਪੈਂਦੇ ਪਏ ਆ, ਬਰਸਾਤਾਂ ਦੇ ਦਿਨਾਂ ਕਾਰਨ ਜਿਹੜਾ ਕੀ ਹੁੰਦਾ ਵਾ ਵੀ ਆਪਣਾ ਹੋ ਜਾਂਦੇ ਆ ਬੱਚਿਆਂ ਦੀਆਂ ਅੱਖਾਂ ਖਰਾਬ ਵਗੈਰਾ। ਤੇ ਉਹਨਾਂ ਦੇ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜੀਆਂ ਇਹਦੀਆਂ ਅੱਖਾਂ ਵਾ ਨਾ, ਚੰਗੀ ਤਰ੍ਹਾਂ ਇਹਨਾਂ ਨੂੰ ਦੋਸਤੋ ਜਿਹੜਾ ਸਾਫ਼ ਕਰਨਾ ਵਾ, ਧੋ ਲੈਣਾ ਵਾ, ਸਮਝ ਲਓ ਵੀ ਕਾਟਨ ਲੈ ਕੇ, ਰੂੰ ਲੈ ਕੇ, ਤੇ ਉਹਦੇ ਨਾਲ ਤੁਸੀਂ ਜਿਹੜਾ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ, ਠੀਕ ਹੈ, ਸਾਫ਼ ਕਰ ਲਓ ਚੰਗੀ ਤਰ੍ਹਾਂ ਅੱਖ। ਉਸ ਤੋਂ ਬਾਅਦ ਜਿਹੜੀ ਤੁਸੀਂ ਆਹ ਜਿਹੜੀ ਇੱਕ ਗੋਲੀ ਆ ਨਾ, ਠੀਕ ਹੈ ਜੀ, ਓਫਲੋਕਸਨ ਦੀ। ਇਹਨੂੰ ਪੀਹ ਕੇ ਚੰਗੀ ਤਰ੍ਹਾਂ ਬਰੀਕ ਪਾਊਡਰ ਇਹਦਾ ਬਣਾ ਲੈਣਾ ਵਾ, ਬਿਲਕੁਲ ਹੀ ਬਰੀਕ ਕਰਕੇ। ਉਸ ਤੋਂ ਬਾਅਦ ਤੁਹਾਨੂੰ ਨਾਲ ਆਹ ਜਿਹੜਾ ਮੋਕਸੀ ਦਾ ਕੈਪਸੂਲ ਹੈ ਜੀ। ਜੇ ਕਬੂਤਰ ਦੇ ਜਿਵੇਂ ਕਿ ਆਪਣੇ ਬੱਚਿਆਂ ਦੇ ਜਿਵੇਂ ਕਿ ਰੇਸ਼ਾ ਵਾ, ਬਲਗਮ ਜਿਹੀ ਆਉਂਦੀ ਪਈ ਆ, ਖੱਚ ਖੱਚ ਦੀ ਤੁਹਾਨੂੰ ਜੇ ਆਵਾਜ਼ ਆਉਂਦੀ ਪਈ, ਜਿਵੇਂ ਵੀ ਉਹਦਾ ਰੇਸ਼ਾ ਜਿਹਾ ਬਣਿਆ ਵਾ, ਤੇ ਜਾਂ ਇਹਨਾਂ ਦੇ ਇੱਥੋਂ ਮਤਲਬ ਕਿ ਜ਼ੁਕਾਮ ਆਉਂਦਾ ਪਿਆ, ਜਿਵੇਂ ਕਿ ਕਬੂਤਰਾਂ ਦੇ ਆਪਣੇ ਜ਼ੁਕਾਮ ਆ ਜਾਂਦਾ ਵਾ ਇੱਥੋਂ ਰੇਸ਼ਾ ਵਗੈਰਾ। ਚਲੋ ਇਹਦੇ ਤੇ ਹੁਣ ਆਉਂਦਾ ਨਹੀਂ ਪਿਆ ਕਿਉਂਕਿ ਇਹਨਾਂ ਨੂੰ ਮੈਂ ਆਪਾਂ ਦੇ ਦਿੱਤਾ ਵਾ, ਕਿਉਂਕਿ ਇਹਦੇ ਜ਼ੁਕਾਮ ਵੀ ਆਉਂਦਾ ਪਿਆ ਸੀ ਨਾਲ ਨਾ, ਜਿਵੇਂ ਕਿ ਇਹਦੀ ਅੱਖ ਵੀ ਖਰਾਬ ਹੋ ਗਈ ਸੀ, ਇਹਦਾ ਜ਼ੁਕਾਮ ਵੀ ਆਉਂਦਾ ਪਿਆ ਸੀ। ਤੇ ਇਹਦੇ ਦੇ ਵਿੱਚੋਂ ਜਿਹੜਾ ਆਪਾਂ ਵਾ ਫਿਰ ਕੈ ਮੋਕਸੀ ਦਾ ਕੈਪਸੂਲ ਲੈ ਲੈਣਾ ਵਾ। ਤੇ ਟੈਬਲੇਟ ਤੁਸੀਂ ਜਿਹੜੀ ਪੀਸੀ ਹੋਣੀ ਨਾ ਦੋਸਤੋ, ਇਹ ਤੁਸੀਂ ਆਪਣੀ ਜਿਹੜੀ ਆ ਇਹਨੂੰ ਤੁਸੀਂ ਅੱਖ ਦੇ ਵਿੱਚ ਪਾਉਣਾ ਵਾ, ਠੀਕ ਹੈ। ਅੱਖ ਦੇ ਵਿੱਚ ਬਰੀਕ ਪਾਊਡਰ ਕਰ ਲੈਣਾ ਵਾ ਤੇ ਬਿਲਕੁਲ ਥੋੜ੍ਹੀ ਜਿਹੀ ਲੈ ਕੇ ਨਾ ਆਪਾਂ ਕਾਗਜ਼ ਦੇ ਨਾਲ, ਜਿਵੇਂ ਕਿ ਇੱਕ ਕਾਗਜ਼ 'ਤੇ ਪਾ ਕੇ ਤੇ ਉਹਦੇ ਨਾਲ ਥੋੜ੍ਹੀ ਜਿਹੀ ਮਾਮੂਲੀ ਜਿਹੀ ਦੀ ਅੱਖ ਦੇ ਵਿੱਚ ਪਾ ਦੇਣੀ ਹੈ, ਇਹਦੀ ਅੱਖ ਦੇ ਵਿੱਚ ਪਾ ਦੇਣੀ, ਠੀਕ ਹੈ। ਤੇ ਆਹ ਜਿਹੜਾ ਇਹਦਾ ਪਾਊਡਰ ਆ, ਇਹਦਾ ਪਾਊਡਰ ਤੁਸੀਂ ਕੱਢ ਕੇ ਉਹ ਵੀ ਮਾਮੂਲੀ ਆ ਥੋੜ੍ਹਾ ਜਿਹਾ ਨਾ, ਜਿਵੇਂ ਕਿ ਆਪਣਾ ਬਾਜਰੇ ਦਾ ਦਾਣਾ ਓਨੇ ਕੁ ਤੁਸੀਂ ਇਹਦਾ ਮਤਲਬ ਕੀ ਕਰਕੇ ਪਾਊਡਰ ਕੱਢ ਕੇ ਇਹ ਜਿਹੜਾ ਦੇਣਾ ਵਾ, ਤੇ ਤੁਹਾਡੇ ਬੱਚਿਆਂ ਦੀਆਂ ਅੱਖਾਂ ਜਿਹੜੀਆਂ ਬਿਲਕੁਲ ਸਹੀ ਹੋ ਜਾਣਗੀਆਂ। ਤੇ ਆਪਣਾ ਜਿਹੜਾ ਵਾ ਤਾਂ ਇਹ ਦੋਸਤੋ ਆਪਣਾ ਅਜਮੂਦਾ ਨੁਕਤਾ ਵਾ, ਤੇ ਇਹ ਜਿਹੜਾ ਵਾ ਬਹੁਤ ਵਧੀਆ ਰਿਜ਼ਲਟ ਦਿੱਤਾ। ਤੇ ਆਹ ਦੋ ਦਿਨਾਂ 'ਚ ਇਹਦੀ ਅੱਖ ਬਿਲਕੁਲ ਸਾਫ਼ ਹੋ ਗਈ, ਤੁਸੀਂ ਦੇਖ ਸਕਦੇ ਜੇ। ਅੱਖ ਜਿਹੜੀ ਇਹਦੀ ਰੇਸ਼ੇ ਵਾਂਗੂ ਭਰੀ ਪਈ ਸੀ, ਇਹ 'ਚ ਘੱਟ ਸੀ ਜੇ, ਅਜੇ ਇਹਦੇ ਵਿੱਚ ਜ਼ਿਆਦਾ ਸੀ। ਜਦੋਂ ਇਹ ਮਤਲਬ ਕਿ ਖਾਰਸ਼ ਕਰਦੀ ਆਪਣੇ ਐਂ ਕਰਕੇ, ਠੀਕ ਹੈ, ਤੇ ਇੱਥੇ ਲਾ ਲੈਂਦੀ ਸੀ ਜੇ, ਠੀਕ ਹੈ। ਉਹਦੇ ਕਾਰਨ ਜਿਹੜਾ ਆਪਾਂ ਜਦੋਂ ਆਪਾਂ ਇਹਨੂੰ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ ਰੂੰ ਦੇ ਨਾਲ, ਕਾਟਨ ਦੇ ਨਾਲ ਅੱਖ ਤੁਸੀਂ ਸਾਫ਼ ਕਰ ਲਓਗੇ, ਉਹਦੇ ਨਾਲ ਜਿਹੜੀ ਇਹਦੀ ਹੋਊਗੀ ਅੱਖ ਬਿਲਕੁਲ ਸੈੱਟ ਹੋ ਜੂਗੀ। ਤੇ ਦੋ ਦਿਨਾਂ ਦੇ ਵਿੱਚ ਹੀ ਜਿਹੜਾ ਤੁਹਾਨੂੰ ਇਹ ਰਿਜ਼ਲਟ ਮਿਲ ਜੂਗਾ। ਤੇ ਇੱਕ ਮੋਕਸੀ ਦਾ ਕੈਪਸੂਲ ਜੇ, ਠੀਕ ਹੈ ਜੀ, ਇੱਕ ਜਿਹੜਾ ਵਾ ਨਾਲ ਜਿਹੜੀ ਆ ਮੈਡੀਸਨ ਹੈਗੀ ਓਫਲੋਕਸਨ ਦੋ ਸੌ ਐਮ ਜੀ। ਉਮੀਦ ਹੈ ਜੀ ਆਪਣੇ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਲਾਈਕ ਸ਼ੇਅਰ ਲਾਜ਼ਮੀ ਕਰਨੀ ਆ। ਤੇ ਇਹ ਅਜਮੂਦਾ ਨੁਕਤਾ ਜੇ ਅਜਮਾ ਕੇ ਵੇਖੋ ਤੇ ਕਮੈਂਟ ਜ਼ਰੂਰ ਦੱਸਿਓ ਤੁਹਾਨੂੰ ਇਹ ਕਿਵੇਂ ਦਾ ਨੁਕਤਾ ਲੱਗਦਾ ਪਿਆ। ਮਿਲਦੇ ਤਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।